ਸਕੂਨ ਹੈਗਾ ਜ਼ਿੰਦਗੀ 'ਚ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਖੁਸ਼ ਹੋ?
ਖੁਸ਼ ਹਾਂ ਜੀ, ਵਧੀਆ ਵਧੀਆ। ਮੈਂ ਕਿਹਾ ਜਦੋਂ ਮੇਰੀ ਕੁੜੀ ਵਿਆਹੀ, ਮੈਂ ਗੱਡੀ ਦੇਣੀ ਦੇਣੀ ਆ। ਵੀ ਭਾਵੇਂ ਮੈਂ ਆਪਦਾ ਗੋਹਾ ਕੂੜਾ ਸੁੱਟ ਕੇ ਦੇ ਦਿਆਂ।
ਅੱਛਾ। ਤੁਹਾਨੂੰ ਪਰੇਸ਼ਾਨ ਵੀ ਕਰਦੇ ਆ ਲੋਕ ਫੋਨ ਕਰਕੇ?
ਹਾਂਜੀ। ਪਰੇਸ਼ਾਨ ਬਹੁਤ ਕਰਦੇ ਜੀ ਲੋਕੀ, ਗਾਲਾਂ ਬੋਲਦੇ ਆ, ਕੋਈ ਗਲਤ ਕਮੈਂਟ ਕਰਦੇ ਆ, ਬਹੁਤ ਜ਼ਿਆਦੇ ਮਨ ਤੇ ਚੜ੍ਹਦੀਆਂ ਉਤਰਦੀਆਂ ਵੀ ਮੈਂ ਕੀ ਪੰਗਾ ਲੈ ਲਿਆ।
ਹੂੰ। ਤੁਸੀਂ ਹੁਣ ਫਿਰ ਤੁਹਾਡਾ ਕਿਵੇਂ ਚੱਲਦਾ ਸਾਰਾ ਸਿਸਟਮ?
ਸਿਸਟਮ ਮੈਂ ਦੋਨੇ ਜੀ ਕੰਮ ਕਰਦੇ ਹਾਂ ਅਸੀਂ ਵਧੀਆ।
ਅੱਛਾ।
ਹਾਂਜੀ, ਪਰਿਵਾਰ ਤੇ ਟਾਈਮ ਪਾਸ ਕਰੀ ਜਾਂਦੇ ਹਾਂ ਜੀ।
ਸਕੂਨ ਹੈਗਾ ਜ਼ਿੰਦਗੀ 'ਚ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਖੁਸ਼ ਹੋ?
ਖੁਸ਼ ਹਾਂ ਜੀ, ਵਧੀਆ ਵਧੀਆ।
ਹੂੰ। ਕੋਈ ਗੋਰੇ ਦਾ ਕੋਈ ਸੁਪਨਾ ਹੋਵੇ ਜਿਹੜਾ ਉਹਨਾਂ ਨੇ ਸੋਚਿਆ ਹੋਵੇ ਮੈਂ ਜ਼ਿੰਦਗੀ 'ਚ ਪੂਰਾ ਕਰਨਾ।
ਸੁਪਨਾ ਤਾਂ ਮੇਰੀ ਗੁੱਡੀ ਦਾ ਹੀ ਹੈ ਜੀ ਇਕੱਲਾ ਮੇਰੇ, ਬਸ ਉਹੀ ਮੇਰੀ ਧੀ ਆ ਤੇ ਉਹੀ ਮੇਰਾ ਪੁੱਤ ਆ ਬਸ। ਵੀ ਮੈਨੂੰ ਇਹ ਜਦੋਂ ਜੰਮੀ ਸੀਗੀ, ਮੈਂ ਇਹਨੂੰ ਪੁੱਤ ਹੀ ਬਣਾਇਆ ਸੀਗਾ।
ਹੂੰ। ਹੂੰ। ਅੱਛਾ।
ਤੇ ਹੁਣ ਮੇਰਾ ਇਹੀ ਇਰਾਦਾ ਸੀਗਾ, ਮੈਂ ਆਪਦੇ ਸਹੁਰੇ ਵੀ ਕਿਹਾ ਸੀ, ਮੈਂ ਕਿਹਾ ਜਦੋਂ ਮੇਰੀ ਕੁੜੀ ਵਿਆਹੀ, ਮੈਂ ਗੱਡੀ ਦੇਣੀ ਦੇਣੀ ਆ।
ਹੂੰ।
ਵੀ ਭਾਵੇਂ ਮੈਂ ਆਪਦਾ ਗੋਹਾ ਕੂੜਾ ਸੁੱਟ ਕੇ ਦੇ ਦਿਆਂ, ਭਾਵੇਂ ਮੈਂ ਮਿਹਨਤ ਕਰਕੇ ਦੇ ਦਾਂ, ਜਿਵੇਂ ਮਰਜ਼ੀ।
ਅੱਛਾ। ਹੂੰ। ਪਰ ਕਈ ਥਾਵਾਂ ਤੇ ਜਿਵੇਂ ਆਪਾਂ ਕਹਿ ਦਈਏ ਵੀ ਕੁੜੀਆਂ ਤੇ ਮੁੰਡਿਆਂ 'ਚ ਫਰਕ ਵੀ ਹੁੰਦਾ ਹੈਗਾ, ਮੁੰਡਿਆਂ ਨੂੰ ਜ਼ਿਆਦਾ ਤਵੱਜੋ ਦਿੱਤੀ ਜਾਂਦੀ ਹੈ, ਤੇ ਫਿਰ ਉਹ ਕੀ ਕਹਿਣਾ ਚਾਹੋਗੇ?
ਹਾਂ। ਹਾਂਜੀ। ਨਹੀਂ ਮੈਮ, ਮੈਂ ਤਾਂ ਇਹ ਨਹੀਂ ਕਹਿੰਦਾ, ਹੁਣ ਮੁੰਡਿਆਂ ਨੂੰ ਤਾਂ ਫੜ ਕੇ ਲਿਆਉਣਾ ਪੈਂਦਾ, ਨਸ਼ੇ ਦੇ ਡੱਕੇ ਹੁੰਦੇ ਆ।
ਹੂੰ।
ਮੇਰੀ ਧੀ ਆ ਹੁਣ, ਉਹਨੂੰ ਇੱਕ ਝੜਕ ਦਾ ਦਬਕਾ ਮਾਰਦੀ ਗੇਟੋਂ ਬਾਹਰ ਨਹੀਂ ਹੁੰਦੀ।
ਹੂੰ।
ਤੇ ਗੁੱਡੀ ਨੂੰ ਤਾਂ ਜਿਵੇਂ ਮਰਜ਼ੀ ਲਾ ਲਓ, ਤੇ ਬੱਚਾ ਮੁੰਡਾ ਤਾਂ ਡਰਦਾ ਹੀ ਨਹੀਂ ਕਿਸੇ ਦਾ ਜੀ।
ਅੱਛਾ।
ਮੈਂ ਲਾਈਵ ਹੋ ਕੇ ਕਹਿਣਾ ਵੀ ਮੁੰਡਾ ਅੱਜ ਕੱਲ ਕੋਈ ਕਹਿ ਦੇਵੇ ਵੀ ਮੈਥੋਂ ਮੁੰਡਾ ਡਰਦਾ, ਮਾਂ ਪਿਓ ਤੋਂ ਮੁੰਡਾ ਨਹੀਂ ਡਰਦਾ।
ਹੂੰ। ਮਾਂ-ਪਿਓ ਮੁੰਡਿਆਂ ਤੋਂ ਡਰਦੇ ਆ ਉਲਟਾ, ਹਨਾ?
ਹਾਂਜੀ ਹਾਂਜੀ ਹਾਂਜੀ, ਉਲਟਾ ਚਿੱਟੇ ਨੂੰ ਖਰਚਾ ਪਾਣੀ ਦਿੰਦੇ ਆ, ਮਾਂ ਪਿਓ ਦਿੰਦੇ ਆ, ਮਾਂ ਪਿਓ ਦੀ ਵਜ੍ਹਾ ਨਾਲ ਚਿੱਟੇ ਵਾਲੇ ਮੁੰਡੇ ਵਿਗੜਦੇ ਆ ਜੀ।
ਹੂੰ।
ਹਾਂਜੀ।
ਅੱਛਾ, ਜੇ ਆਪਾਂ ਕਹੀਏ ਵੀ ਕਈ ਵਾਰ ਤੁਸੀਂ ਕਿਹਾ ਵੀ ਮੈਨੂੰ ਫੋਨ ਕਾਲਸ ਲੋਕੀ ਕਰਦੇ ਆ, ਤੁਹਾਨੂੰ ਪਰੇਸ਼ਾਨ ਵੀ ਕਰਦੇ ਆ ਲੋਕ ਫੋਨ ਕਰਕੇ?
ਹਾਂਜੀ। ਪਰੇਸ਼ਾਨ ਬਹੁਤ ਕਰਦੇ ਜੀ ਲੋਕੀ, ਗਾਲਾਂ ਬੋਲਦੇ ਆ, ਕੋਈ ਗਲਤ ਕਮੈਂਟ ਕਰਦੇ ਆ, ਬਹੁਤ ਜ਼ਿਆਦੇ ਮਨ ਤੇ ਚੜ੍ਹਦੀਆਂ ਉਤਰਦੀਆਂ ਵੀ ਮੈਂ ਕੀ ਪੰਗਾ ਲੈ ਲਿਆ।
ਹੂੰ।
ਪਰ ਜਦੋਂ ਆ ਵੇਖੀਦਾ ਵੀ ਯਾਰ ਮੈਂ ਆਪਦਾ ਸੈੱਟ ਹੋ ਜਾਂਦਾ ਚੰਗੀ ਗੱਲ ਆ।
ਹੂੰ।
ਤੇ ਉਦੋਂ ਫਿਰ ਮਨ ਤੋਂ ਲਾਈ ਦੀਆਂ ਵੀ ਯਾਰ ਵੀ ਭੁਲਾ ਕੇ ਵੇਖ ਇਹਨਾਂ ਨੂੰ, ਪਰ ਭੁੱਲਦੀਆਂ ਤਾਂ ਨਹੀਂ ਦੀਦੀ। ਫਿਰ
ਨਹੀਂ ਤੇ ਉਹ ਫਿਰ ਫੋਨ ਕਰਕੇ ਤੁਹਾਨੂੰ ਕੀ ਕਹਿੰਦੇ ਨੇ, ਗਾਲਾਂ ਕੱਢਦੇ ਆ ਕਿ ਕੀ ਬੋਲਦੇ ਕੀ ਆ ਤੁਹਾਨੂੰ?
ਗਾਲਾਂ ਵੀ ਦੇ ਰਹੇ ਆ, ਗੰਦੀਆਂ ਗੰਦੇ ਲਫ਼ਜ਼ ਬੋਲਦੇ ਆ ਜੀ।
ਅੱਛਾ।
ਹਾਂਜੀ ਹਾਂਜੀ।
ਠੀਕ ਹੈ। ਤਾਂ ਬਹੁਤ ਮੈਂ ਦੇਖੀਆਂ ਤੁਹਾਡੀਆਂ ਰੀਲਾਂ ਵੀ ਕੋਈ ਲੋਕ ਪਾਉਂਦੇ ਨੇ ਤੁਹਾਡੇ ਨਾਲ ਕੋਲੈਬੋਰੇਸ਼ਨ ਕਰਕੇ, ਇੱਕ ਪਾਸੇ ਤੁਸੀਂ ਬੋਲਦੇ ਹੁੰਦੇ ਹੋ, ਇੱਕ ਪਾਸੇ ਉਹ ਬੋਲਦੇ ਹੁੰਦੇ ਨੇ ਵੀ ਕਿੱਥੇ ਆ, ਕਿੱਥੇ ਬੁਲਾਉਣਾ, ਏਦਾਂ ਤੁਸੀਂ ਆਪ ਵੀ ਉਹ ਸ਼ੇਅਰ ਕੀਤੀਆਂ ਹੋਈਆਂ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਤੁਹਾਨੂੰ ਲੋਕ ਪਸੰਦ ਬਹੁਤ ਕਰਦੇ ਹੈਗੇ, ਹਨਾ?
ਧੰਨਵਾਦ ਆ ਜੀ ਪਸੰਦ ਕਰਨ ਵਾਲਿਆਂ ਦਾ ਤਾਂ ਮੈਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ, ਕੋਟੀ ਕੋਟੀ ਪ੍ਰਣਾਮ ਮੈਨੂੰ ਸਾਰਿਆਂ ਨੂੰ।
ਹੂੰ। ਹੂੰ।
ਬਹੁਤ ਇੰਸਟਾ ਵਾਲਿਆਂ ਦਾ ਧੰਨਵਾਦ ਆ ਜਿਹੜੇ ਮੈਨੂੰ ਚਾਹੁੰਦੇ ਆ।
ਚਲੋ ਮੈਨੂੰ ਹੁਣ ਇੱਕ ਵਧੀਆ ਜਿਹਾ ਗਾਣਾ ਸੁਣਾ ਦਿਓ ਕਮਾਲ ਦਾ।
ਇਹ ਮੈਂ ਹਿੰਦੀ ਸੁਣਨਾ ਕਿ ਪੰਜਾਬੀ ਸੁਣਨਾ?
ਹਿੰਦੀ ਸੁਣਾ ਦਿਓ। ਕੋਈ ਚੱਕਰ ਨਹੀਂ।
जान से भी ज्यादा चाहा था उसको, उसने ही धोखा दिया, उसने ही धोखा दिया।
ਕਮਾਲ ਹੈ, ਹੈਂ। ਲਾਈਨ ਤਾਂ ਤੁਸੀਂ ਬਹੁਤ ਸੋਹਣੀ ਬੋਲੀ ਹੈ ਹਿੰਦੀ ਦੀ, ਹਿੰਦੀ ਤੁਹਾਨੂੰ ਬਹੁਤ ਸੋਹਣੀ ਆਉਂਦੀ ਆ।
ਹਾਂਜੀ, ਉਦੋਂ ਕਿਤਾਬ ਹਿੰਦੀ ਦੀ ਲੱਗੀ ਸੀਗੀ ਜਦੋਂ ਮੈਂ ਪੜ੍ਹਦਾ ਸੀਗਾ। ਤੇ ਇੰਗਲਿਸ਼ English ਲੱਗੀ ਨਹੀਂ ਸੀਗੀ।
ਅੱਛਾ, ਇਹ ਸੈਡ Song? ਓਕੇ, ਇੰਗਲਿਸ਼ ਨਹੀਂ ਲੱਗੀ ਸੀਗੀ ਤੇ ਸੈਡ Song ਹੀ ਯਾਦ ਸੀਗਾ ਤੁਹਾਨੂੰ ਵੀ ਇਹ ਸੈਡ Song ਸੁਣਦੇ ਹੁੰਦੇ ਸੀ ਤੁਸੀਂ ਜ਼ਿਆਦਾ?
ਹਾਂਜੀ। ਹਾਂਜੀ, ਮੈਂ ਦਿਲ ਵਾਲੇ ਫਿਲਮ ਬਹੁਤ ਜ਼ਿਆਦਾ ਵੇਖੀ ਹੈ ਜੀ। ਇਹ ਦਿਲ ਵਾਲੇ ਫਿਲਮ ਦਾ ਹੀ ਆਈ।
ਅੱਛਾ। ਅੱਛਾ, ਅੱਛਾ।
ਹਾਂਜੀ, ਅਜੇ ਦੇਵਗਨ ਦਾ।